ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਵਿਆਹ ਵੇਲੇ ਇੱਕ ਅਜਿਹੀ ਰਸਮ ਹੋਈ ਜੋ ਇਤਿਹਾਸ ਵਿੱਚ ਮਿਸਾਲ ਬਣ ਗਈ। ਜਦ ਵਿਆਹ ਦੀ ਚਿੱਠੀ ਗੁਰੂ ਘਰ ਆਈ ਤਾਂ ਉਸ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਸੀ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਵਾਰਿਸ ਹੋ ਅਤੇ ਪਿੰਡ ਵਾਲਿਆਂ ਨੇ ਬੇਨਤੀ ਕੀਤੀ ਕਿ ਤੁਸੀਂ ਰਾਜਿਆਂ ਮਹਾਰਾਜਿਆਂ ਵਾਂਗ ਸ਼ਾਨੋ ਸ਼ੌਕਤ ਨਾਲ ਆਓ ਅਤੇ ਬਰਾਤ 'ਚ ਵੱਡੇ ਧਨਾਢ ਸਰਦਾਰਾਂ ਨੂੰ ਲੈ ਕੇ ਪਹੁੰਚੋ। ਉਸ ਦਿਨ ਜਦੋਂ ਗੁਰੂ ਜੀ ਦੀ ਬਰਾਤ ਤੁਰੀ ਤਾਂ ਉਸ ਦੀ ਸ਼ਾਨ ਅਨੋਖੀ ਸੀ, ਪਰ ਇਹ ਸ਼ਾਨ ਕੱਪੜਿਆਂ ਜਾਂ ਹਾਰਾਂ ਦੀ ਨਹੀਂ ਸੀ। ਇਹ ਬੜਾ ਅਲੌਕਿਕ ਤੇ ਰੂਹਾਨੀ ਨਜ਼ਾਰਾ ਸੀ। ਬਰਾਤ 'ਚ ਬਾਬਾ ਸ਼੍ਰੀ ਚੰਦ ਜੀ, ਬਾਬਾ ਗੁਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਬੈਲੋ ਜੀ, ਭਾਈ ਸ਼ਾਲੋ ਜੀ ਵਰਗੇ ਵਡੇਰੇ ਗੁਰਸਿੱਖ ਤੇ ਸੰਤ ਸੱਜਣ ਸਨ, ਜੋ ਗੁਰੂ ਸਾਹਿਬ ਜੀ ਦੇ ਨਾਲ ਬਰਾਤੀ ਵਜੋਂ ਨਾਲ ਆਏ ਸਨ। ਗੁਰੂ ਜੀ ਨੇ ਵੀ ਸਾਦਗੀ ਨਾਲ ਵਸਤਰ ਪਹਿਨੇ ਹੋਏ ਸਨ, ਕੋਈ ਬਹੁਤਾ ਸ਼ਿੰਗਾਰ ਵੀ ਨਹੀਂ ਸੀ ਕੀਤਾ। ਪਿੰਡ ਵਾਲੇ ਇਹ ਬਰਾਤ ਦੇਖ ਕੇ ਵੱਡੇ ਤਿਲਮਿਲਾਏ ਅਤੇ ਇਸ ਨੂੰ ਆਪਣੀ ਤੋਹੀਨ ਸਮਝਿਆ। ਕਹਿਣ ਲੱਗੇ, ਇਹ ਤਾਂ ਰਾਜੇ ਦੀ ਬਰਾਤ ਨਹੀਂ, ਇਹ ਤਾਂ ਸੰਤਾਂ ਦੀ ਟੋਲੀ ਆਈ ਲੱਗਦੀ ਹੈ। ਉਹਨਾਂ ਨੇ ਅਪਮਾਨ ਦੇ ਰੂਪ 'ਚ ਬਰਾਤ ਨੂੰ ਵਾਪਸ ਭੇਜਣ ਦਾ ਢੰਗ ਲੱਭਿਆ। ਇਹ ਕਿਹਾ ਕਿ ਸਾਡੀ ਰੀਤ ਅਨੁਸਾਰ ਜਿਹੜਾ ਵੀ ਲੜਕਾ ਵਿਆਹ ਲਈ ਆਉਂਦਾ ਹੈ, ਉਸ ਨੂੰ ਇੱਕ ਕਿੱਲਾ ਧਰਤੀ ਤੋਂ ਪੱਟਣਾ ਪੈਂਦਾ ਹੈ। ਪਰ ਇਹ ਤਾਂ ਉਹਨਾਂ ਦੀ ਇੱਕ ਚਾਲ ਸੀ ਤਾਂ ਜੋ ਬਰਾਤ ਵਾਪਸ ਚਲੀ ਜਾਵੇ। ਉਹਨਾਂ ਨੇ ਜੰਡ ਦੇ ਰੁੱਖ ਨੂੰ ਇਸ ਤਰ੍ਹਾਂ ਘੜਿਆ ਜਿਵੇਂ ਲੋਹੇ ਦਾ ਕਿੱਲਾ ਗੱਡਿਆ ਹੋਇਆ ਹੋਵੇ ਅਤੇ ਇਸ ਜੰਡ ਦੇ ਰੁੱਖ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਸਨ। ਪਰ ਗੁਰੂ ਸਾਹਿਬ ਜੀ ਨੇ ਇਸ ਚੁਣੌਤੀ ਨੂੰ ਮੰਨ ਲਿਆ। ਗੁਰੂ ਜੀ ਦੂਰੋਂ ਘੋੜਾ ਦੌੜਾ ਕੇ ਆਏ ਤੇ ਕਿੱਲੇ ਵਿੱਚ ਨੇਜਾ ਮਾਰਿਆ ਤੇ ਕਿੱਲਾ ਜੜ੍ਹਾਂ ਸਮੇਤ ਉਖਾੜ ਲੈ ਗਏ। ਲੋਕ ਇਹ ਵੇਖ ਕੇ ਹੈਰਾਨ ਹੋ ਗਏ, ਪਰ ਗੁਰੂ ਜੀ ਦਾ ਘੋੜਾ ਬਹੁਤ ਜ਼ਿਆਦਾ ਜ਼ੋਰ ਲੱਗਣ ਕਾਰਨ ਆਪਣਾ ਸਰੀਰ ਤਿਆਗ ਗਿਆ।